ਪਹਿਲਾਂ ਵੀ ਇੱਕ ਅਸੈਂਬਲੀ ਦੇ ਵਿੱਚ ਐਕਟ ਦੀ ਅਮੈਂਡਮੈਂਟ ਦੇ ਰੂਪ ਦੇ ਵਿੱਚ ਸਿੱਧੀ ਚੁਣੌਤੀ ਦਿੱਤੀ ਗਈ ਸੀ, ਜਿਹੜੀ ਕਿ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਸੀ ਇੱਕ ਸੌ ਪੰਜ ਸਾਲ 'ਚ ਦਿੱਤੀ। ਉਦੋਂ ਬਾਅਦ ਆ ਜਿਹੜਾ ਹਮਲਾ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਦੇ ਸਾਰੇ ਪ੍ਰਬੰਧ ਨੂੰ ਤਹਿਸ ਨਹਿਸ ਕਰਨ ਲਈ ਇੱਕ ਨਵੀਂ ਯੋਜਨਾ ਢੰਗ ਘੜਿਆ। ਇਹਦੇ ਪਿੱਛੇ ਭਾਵਨਾ ਜਿਹੜੀ ਆ, ਉਹ ਭਾਵਨਾ ਆ ਕਿ ਜਿਵੇਂ ਹਰਿਆਣਾ ਕਮੇਟੀ ਵੱਖਰੀ ਹੋਈ, ਬਾਕੀ ਬੋਰਡ ਵੱਖਰੇ ਹੋਏ, ਇਸੇ ਹੀ ਤਹਿਤ ਇਹਨੂੰ ਐਸ ਪਰਿਭਾਸ਼ਾ ਦੇ ਵਿੱਚ ਲਿਆ ਕੇ ਇੱਕ ਸਿੱਧਾ ਇੱਕ ਅਸਿੱਧਾ ਹਮਲਾ, ਇੱਕ ਸਿੱਧਾ ਹਮਲਾ, ਇੱਕ ਅਸਿੱਧਾ ਹਮਲਾ, ਤੇ ਉਹਦੇ ਵਿੱਚ ਸ਼ਾਇਦ ਬਾਕੀ ਵੀ ਭਾਈਵਾਲ ਆ ਕਿ ਸਿੱਖ ਕੌਮ ਦੀ ਜਿਹੜੀ ਸ਼ਕਤੀ ਆ ਇਹਨੂੰ ਖੇਰੂ ਖੇਰੂ ਕਿਵੇਂ ਕਰਨਾ। ਮੈਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਉਹਨਾਂ ਨਾਲ ਕਿਸੇ ਜਿਹੜੇ ਰਾਜਸੀ ਨੇਤਾ ਨੂੰ ਮਿਲਿਆ ਤੇ ਉਸ ਵੇਲੇ ਇਹ ਕਾਰਜ ਚੱਲਦਾ ਸੀ ਕਿ ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਬਣਾਇਆ ਜਾਵੇ। ਉਹ ਜਿਹੜੇ ਉਸ ਸੰਬੰਧ ਵਿੱਚ ਮਿਲੇ, ਮੈਂ ਨੇਤਾ ਦਾ ਨਾਂ ਨਹੀਂ ਲੈਣਾ, ਪੁਰਾਣਾ ਆ ਸਮਾਂ, ਉਹ ਕਹਿੰਦੇ ਆ ਵੀ ਹੁਣ ਤਾਂ ਟੌਹੜਾ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾ ਕੇ ਪੰਜਾਬ ਮੇਂ ਰਾਜ ਕਰਤੇ ਹੋ, ਤੋ ਫਿਰ ਇੰਡੀਆ ਮੇਂ ਰਾਜ ਕਰਨਗੇ। ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟਾਰਗੇਟ ਤੇ ਰਹੀ ਆ, ਪਰ ਐਸ ਹੱਦ ਤੱਕ ਟਾਰਗੇਟ ਤੇ ਚਲੇ ਜਾਊਗੀ ਕਿ ਸਿੱਧੀ ਚੁਣੌਤੀ। ਮੈਂ ਆਪਣੇ ਵੀਰਾਂ ਨੂੰ ਵੀ ਕਹਿਣਾ ਚਾਹੁੰਦਾ, ਅੱਜ ਧਾਮੀ ਪ੍ਰਧਾਨ ਆ, ਕੱਲ੍ਹ ਨੂੰ ਹੋਰ ਆ ਜਾਊਗਾ। ਸੰਸਥਾ ਸਿੱਖ ਕੌਮ ਦੀ ਆ, ਤੇ ਜੇ ਇਹ ਦਖਲਅੰਦਾਜ਼ੀਆਂ ਐਵੇਂ ਰਹੀਆਂ ਤੇ ਕੌਮ ਦੀ ਇਹ ਜਿਹੜੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਐਕਟ ਉੱਨੀ ਸੌ ਪੱਚੀ ਦੇ ਤਹਿਤ ਚੱਲਦੀ ਆ, ਉਹਦੀ ਸੋਲ ਆਫ ਦਾ ਇਸ ਜਿਹੜਾ ਆਪਣਾ ਆਪਣਾ ਐਕਟ ਆ, ਉਹਦੀ ਮੇਰਾ ਖਿਆਲ ਆ ਬਹੁਤ ਵੱਡੀ ਇੱਕ ਅਵਹੇਲਣਾ ਹੋ ਜਾਊਗੀ। ਸੋ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਹਿਯੋਗ ਕਰੋ। ਕੀ ਸਹਿਯੋਗ ਕਰੀਏ? ਪੁਲਿਸ ਨੂੰ ਅੰਦਰ ਵਾੜਨ ਦਾ ਸਹਿਯੋਗ ਕਰੀਏ, ਪੁਲਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰਲੇ ਪ੍ਰਬੰਧ ਦਾ ਸਹਿਯੋਗ ਕਰੀਏ, ਫਿਰ ਇਹ ਪਿਰਤ ਕਿਵੇਂ ਚੱਲੂਗੀ? ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਗਭਗ ਇੱਕ ਪਾਸੇ ਹੋ ਜਾਊ, ਫਿਰ ਸਿੱਧੇ ਪ੍ਰਬੰਧ ਸਰਕਾਰਾਂ ਦੇ ਹੋ ਜਾਣਗੇ। ਮੈਂ ਤਾਂ ਇਹ ਵੀ ਕਈ ਵਾਰੀ ਕਹਿਣਾ ਕਿ ਮੇਰੇ ਕਈ ਵੀਰ ਜਿਹੜੇ ਅੱਜ ਤੱਕ ਪੁਲਿਸ ਨੂੰ ਕੋਸਦੇ ਆ ਜੀ, ਮੁਕਾਬਲੇ ਕੀਤੇ ਜੀ, ਨਹੀਂ ਆਹ ਕੀਤਾ ਜੀ, ਤੇ ਅੱਜ ਹੁਣ ਆਪਾਂ ਫਿਰ ਉਹਨਾਂ ਤੇ ਡਿਪੈਂਡ ਕਰਦੇ ਆ। ਮੇਰਾ ਇਹ ਭਾਵ ਨਹੀਂ ਕਿ ਮੈਂ ਪੁਲਿਸ ਨੂੰ ਕੋਸਦਾ, ਮੇਰਾ ਕਹਿਣ ਤੋਂ ਭਾਵ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਅੱਜ ਫਿਰ ਆਪਾਂ ਇਹ ਬਲੀਵ ਕਰਨ ਲੱਗ ਪਏ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਆਪਾਂ ਪੁਲਿਸ ਕੋਲੋਂ ਸਾਰੇ ਫੈਸਲੇ ਕਰਾਈਏ।
ਸੋ ਇਹਦੇ ਤਹਿਤ ਮੈਂ ਆਪਣਾ ਬਤੌਰ ਪ੍ਰੈਜ਼ੀਡੈਂਟ ਇਹ ਪੱਖ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਸੀ ਕਿ ਮੈਂ ਜਿੰਨਾ ਚਿਰ ਤੁਸੀਂ ਮੈਨੂੰ ਚੌਕੀਦਾਰਾ ਦਿੱਤਾ ਆ, ਮੈਂ ਚੌਕੀਦਾਰ ਦੇ ਤੌਰ ਤੇ ਕਹਿੰਦਾ ਰਹਿਣਾ, ਜਾਗਦੇ ਰਹੋ। ਦੂਸਰਿਆਂ ਨੂੰ ਚੰਗਾ ਨਹੀਂ ਲੱਗਣਾ, ਇਹ ਮੈਨੂੰ ਵੀ ਪਤਾ, ਕਿਉਂਕਿ ਸਤਿਗੁਰੂ ਜੀ ਦੇ ਸਰੂਪਾਂ ਬਾਬਤ ਆ। ਪਰ ਜਿਹੜੇ ਇੱਕ ਨਰੇਟਿਵ ਸੈੱਟ ਕਰ ਦਈਏ, ਉਹਦੇ ਵਿੱਚੋਂ ਫਿਰ ਨਿਕਲਣਾ ਕਿਵੇਂ ਆ, ਉਹ ਖਿਲਵਾੜ ਕਿਵੇਂ ਕਰਨਾ ਤੇ ਉਹਦੇ ਪਿੱਛੇ ਮਨਸ਼ਾ ਕੀ ਆ, ਇਹ ਮੈਂ ਤੁਹਾਡੇ ਨਾਲ ਜ਼ਰੂਰੀ ਇੱਕ ਸਾਂਝੀ ਕਰਨੀ ਚਾਹੁੰਦਾ ਸੀ। ਹੁਣ ਮੈਂ ਇੱਕ ਜਿਹੜੀ ਤੁਹਾਡੇ ਨਾਲ, ਕਿਉਂਕਿ ਵਕੀਲ ਦੇ ਤੌਰ ਤੇ ਨਹੀਂ, ਅਦਰਵਾਈਜ਼ ਵੀ ਹਰ ਇੱਕ ਸੰਸਥਾ ਬਣਦੀ ਆ, ਉਹਦੇ ਕਾਨੂੰਨ ਕਾਇਦੇ ਹੁੰਦੇ ਆ। ਇੱਕ ਸਾਡਾ ਆਈਪੀਸੀ, ਸੀਆਰਪੀਸੀ ਪ੍ਰੋਸੀਜਰ, ਉਹਦੇ ਵਿੱਚ ਅਮੈਂਡਮੈਂਟ ਹੋ ਗਈ। ਇੱਕ ਸਿਵਲ ਪ੍ਰੋਸੀਜਰ ਕੋਡ ਆ, ਜਿਹਨੂੰ ਆਪਾਂ ਸੀਪੀਸੀ ਦੇ ਤੌਰ ਤੇ ਕਹਿੰਦੇ ਆ। ਆ ਇੱਕ ਪਬਲਿਕ ਚੈਰਿਟੀ ਚੈਰੀਟੇਬਲ ਜਿਹੜੇ ਆ, ਉਹਦਾ ਸੈਕਸ਼ਨ ਬਾਨਵੇਂ ਆ। ਇਹ ਉਹਨੂੰ ਕੇਵਲ ਦਾ ਕੇਵਲ ਡੀਲ ਕਰਦਾ ਪਬਲਿਕ ਚੈਰਿਟੀਜ਼। ਇਹਦੇ ਵਿੱਚ ਕੀ ਆ? ਇਹਦੇ ਵਿੱਚ ਕਿਸੇ ਵੀ ਕਿਸਮ ਦਾ removing of any trustee, appointing a new trustee, vesting any property in the trust, directing accounts and inquiries, declaring what proportion of the trust or in the interest therein shall be allocated। ਇਹ ਸਾਰੇ ਇਹਦੇ ਸੈਕਸ਼ਨ ਬਾਨਵੇਂ ਆਫ ਦਾ ਸੀਪੀਸੀ ਇਹਦੇ ਵਿੱਚ ਦਿੱਤੇ ਆ ਕਿ ਕੋਈ ਵੀ ਜਿਹੜਾ ਐਕਟ ਆ, ਕੋਈ ਵੀ ਸੰਸਥਾ ਆ, ਉਹਨੂੰ ਕਿਵੇਂ ਚਲਾਇਆ ਜਾਣਾ ਇਹਦੇ ਵਿੱਚ ਆ। ਆ ਜਿਹੜਾ ਸਾਡਾ ਸਿੱਖ ਜੁਡੀਸ਼ੀਅਲ ਕਮਿਸ਼ਨ ਤੇ ਐਸਜੀਪੀਸੀ ਦਾ ਜਿਹੜਾ ਸਾਡਾ ਐਕਟ ਆ, ਇਹਦਾ ਸੈਕਸ਼ਨ ਇੱਕ ਸੌ ਬਤਾਲੀ ਆ। ਇਹਦੇ ਵਿੱਚ ਇਹਨੂੰ ਐਗਜ਼ੈਂਪਸ਼ਨ, ਜਿਹੜਾ ਬਾਨਵੇਂ ਸੈਕਸ਼ਨ ਸਾਡੇ ਤੇ ਲਾਗੂ ਨਹੀਂ ਹੁੰਦਾ। ਇਹ ਮੈਂ ਤਾਂ ਕਲੀਅਰ ਕਰ ਰਿਹਾ, ਤੁਸੀਂ ਵੱਡੀ ਪ੍ਰੈਸ ਆ ਤੇ ਇੱਥੇ ਰਾਜਧਾਨੀ ਦੇ ਵਿੱਚ ਬੈਠੇ ਆ, ਇਹ ਸਵਾਲ ਵੀ ਕਰਨੇ ਚਾਹੀਦੇ ਆ। ਠੀਕ ਆ, ਮੈਂ ਆਪਣੇ ਤੌਰ ਦੇ ਉੱਤੇ ਤੁਹਾਨੂੰ ਇਹ ਜਿਹੜਾ ਗੱਲ ਕਹਿਣੀ ਚਾਹੁੰਦਾ, ਤੁਸੀਂ ਤਸਦੀਕ ਕਰ ਲਿਓ। ਔਰ ਲਿਆ ਕੇ ਸਰਕਾਰ ਅੱਜ ਮਨਸ਼ਾ ਕਿੱਥੇ ਫਿਕਸ ਕਰਦੀ ਆ ਕਿ ਤਿੰਨ ਸੌ ਅਠਾਈ ਸਰੂਪ ਦੱਸੋ ਕਿੱਥੇ ਗਏ? ਇਹ ਇੱਕ ਮੋਡ ਆਫ ਉਹਨਾਂ ਦਾ ਅਟੈਕ ਹੈਗਾ ਜਿਹੜਾ ਉਹ ਰੋਜ਼ ਹਰ ਵੇਲੇ ਕਰਦੇ ਆ ਡਿਬੇਟਾਂ 'ਚ ਵੀ ਤੇ ਉਵੇਂ ਵੀ। ਹੁਣ ਇਹਦੇ ਵਿੱਚ ਕੀ ਆ? Right of interested person to complain to commission in respect of misfeasance etcetera। ਇਹ ਮੈਂ ਸਪੈਸੀਫਿਕਲੀ ਤਾਂ ਕਹਿ ਰਿਹਾ ਕਿਉਂਕਿ ਸਰਕਾਰ ਦੀ ਮਨਸਾ ਦਾ ਪਤਾ ਲਾਉਣਾ ਪਊ। ਫੇਰ ਕੱਲ ਨੂੰ ਫੇਰ ਕੋਈ ਵੀ ਹੋਇਆ ਕਰੂਗਾ ਇਦਾਂ ਤੇ ਫਿਰ ਆ ਕੇ ਸ਼੍ਰੋਮਣੀ ਕਮੇਟੀ ਸਿੱਧੇ ਦਖਲਅੰਦਾਜ਼ੀ ਕਰਿਆ ਕਰਨਗੇ।
ਇਹਦੇ ਵਿੱਚ notwithstanding anything contained in section ninety-two of the Code of Civil Procedure nineteen oh eight or in the Specific Relief Act eighteen ninety-seven seventy-seven, any person having interest in a notified Sikh Gurdwara may, without joining any of the other persons interested therein, make any application to the commission against the board. ਹੁਣ ਇਹ ਗੱਲਾਂ ਅੱਜ ਦੇਖਣੀਆਂ ਪੈਣਗੀਆਂ ਵੀ ਇਹ ਪੁਲਿਸ ਦਾ ਕਾਰਜ ਆ ਜਾਂ ਸਿੱਖ ਜੁਡੀਸ਼ੀਅਲ ਕਮਿਸ਼ਨ ਦਾ ਕਾਰਜ ਆ। The executive committee of the board or the committee or any or against any member, ਇਹਦੇ ਵਿੱਚ ਮੈਂਬਰ ਵੀ ਰੱਖੇ ਹੋਣੀ, or past member of the board, of the executive committee or of the committee against any office holder or past office holder of the Gurdwara against any employee. Specifically, there is mentioned against any employee, past or present, of the board or Gurdwara in respect of any alleged misfeasance and breach of trust, neglect of duty, abuse of powers conferred by this in an in any alleged expenditure or a purpose not authorized by this act. ਇਹਦੇ ਵਿੱਚ ਸਪੈਸੀਫਿਕਲੀ ਦਿੱਤਾ, ਕੋਈ ਮੈਂਬਰ, ਕੋਈ ਐਗਜ਼ੈਕਟਿਵ ਦਾ ਮੈਂਬਰ, ਕੋਈ EMPLOYEE ਤੇ ਕੋਈ ਵੀ ਅਦਰਵਾਈਜ਼ ਜਿਹੜਾ ਉਹਦੇ ਵਿੱਚ ਮੁਲਾਜ਼ਮ ਆ, ਉਹਦੇ ਅਗੇਂਸਟ ਜਿਹੜੀ ਆ ਸੈਕਸ਼ਨ ਇੱਕ ਸੌ ਬਤਾਲੀ ਥੱਲੇ ਮੈਂਬਰ ਦੀ ਵੀ ਮੈਂਬਰਸ਼ਿਪ ਜਾ ਸਕਦੀ ਆ ਤੇ ਨਾਲ ਜਿਹੜਾ ਕੋਈ EMPLOYEE ਆ, ਉਹਦੇ ਖਿਲਾਫ ਵੀ ਐਕਸ਼ਨ ਕੀਤਾ ਜਾ ਸਕਦਾ। ਇਹਦੇ ਵਿੱਚ ਪ੍ਰੋਵਾਈਡਡ ਇੱਕ ਨਹੀਂ ਕੀਤਾ। ਉਹ ਪ੍ਰੋਵਾਈਡਡ ਕੀ ਆ? ਉਹਦੇ ਵਿੱਚ ਟਾਈਮ ਲਿਮਿਟ ਪਾਇਆ ਕਿ ਛੇ ਸਾਲ ਤੋਂ ਜੇ ਉੱਤੇ ਬਾਅਦ ਕੰਪਲੇਂਟ ਕਰਦਾ, ਫੇਰ ਨਹੀਂ ਐਂਟਰਟੇਨ ਹੋਊਗੀ, ਜੇ ਛੇ ਸਾਲ ਤੋਂ ਬਾਅਦ ਕਰਦਾ। ਸੋ ਮੇਰਾ ਕਹਿਣ ਤੋਂ ਭਾਵ ਹੈ ਤਾਂ ਤੁਹਾਨੂੰ ਸੀਪੀਸੀ ਤੇ ਇਹ ਮੈਂ ਸਿੱਖ ਗੁਰਦੁਆਰਾ ਐਕਟ ਦੀ ਸੈਕਸ਼ਨ ਇੱਕ ਸੌ ਬਤਾਲੀ ਇਹ ਤਾਂ ਕੋਟ ਕਰ ਰਿਹਾ ਕਿਉਂਕਿ ਤੁਸੀਂ ਪੜ੍ਹੇ ਲਿਖੇ ਵਿਦਵਾਨ ਆ ਸਾਰੇ ਇੱਥੇ ਪ੍ਰੈਸ ਵਾਲੇ। ਇਹ ਇੱਕ ਜਾਣ ਬੁੱਝ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੁਣੌਤੀ ਦਿੱਤੀ ਜਾ ਰਹੀ ਆ। ਇੱਕ ਜਿਹੜਾ ਸਭ ਤੋਂ ਵੱਡਾ ਹੋਰ ਜਿਹੜਾ ਮੈਂ ਪਹਿਲਾਂ ਵੀ ਜ਼ੋਰ ਦੇ ਕੇ ਕਿਹਾ ਸੀ ਤੇ ਅੱਜ ਫੇਰ ਜ਼ੋਰ ਦੇ ਕੇ ਕਹਿਣਾ ਚਾਹੁੰਦਾ, ਤੇ ਆਪਾਂ ਨੂੰ ਇਹ ਗੱਲ ਪੁੱਛਣੀ ਵੀ ਚਾਹੀਦੀ ਆ, ਕਈ ਵਾਰੀ ਆਪਾਂ ਸਵਾਲ ਨਹੀਂ ਕਰਦੇ। ਆ ਇੱਕ ਹੈਗਾ before the Honourable High Court, ਇਹ ਆਨਰੇਬਲ ਹਾਈ ਕੋਰਟ ਦੇ ਵਿੱਚ ਆ reply of by way of an affidavit, ਇਹ ਸਰਕਾਰ ਨੇ, ਮੈਂ ਨਹੀਂ ਦਿੱਤਾ, ਇਹ ਸਰਕਾਰ ਨੇ ਦਿੱਤਾ। ਇਹਦੇ ਮੈਂ ਪੈਰਾ ਵਾਈਜ਼ ਤਾਂ ਥੋੜੇ ਜਿਹਾ ਕਰ ਰਿਹਾ ਤੁਹਾਡੇ ਨਾਲ ਸਾਰਿਆਂ ਨਾਲ ਕਿ ਪੈਰਾ ਨੰਬਰ ਤਿੰਨ, ਇਹ ਮੈਂ ਸਪੈਸੀਫਿਕਲੀ, ਤੁਸੀਂ ਭਾਵੇਂ ਕੋਲ ਹੋ ਕੇ ਲੈ ਲਿਓ। ਇਹਦੇ ਵਿੱਚ ਜੋ ਮੈਂ ਕਹਿ ਰਿਹਾ, ਇਨ ਬਿਨ ਸਰਕਾਰ ਨੇ ਕਿਹਾ ਆ, ਪੁਲਿਸ ਨੇ ਇਨ ਬਿਨ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਕੋਈ ਕਿਸੇ ਪੱਖ ਦੀ ਦਖਲਅੰਦਾਜ਼ੀ ਨਹੀਂ ਕਰ ਸਕਦਾ। ਸਟੇਟ ਆਫ punjab ਕਹਿ ਰਹੀ ਆ।
It was recommended that the Shiromani Gurdwara Prabandhak Committee has already taken appropriate action on the subject matter of the application and no further further action was required on the aforesaid aforesaid applications. ਔਰ ਜਿਹਦੇ ਵਿੱਚ ਜਿਹੜਾ ਸਭ ਤੋਂ ਇੱਕ ਇੰਪੋਰਟੈਂਟ ਆ, Missus Vibha Rana, Judicial Magistrate, Amritsar, has dismissed this case. The copy of the status report filed in the court and the order dated eight four twenty-one passed by the Honorable Court are attached for kind perusal. Besides, the Shiromani Gurdwara Prabandhak Committee has already taken action on the subject. So, keeping in view the aforesaid facts, no further action is required to be taken on the aforesaid applications and the same be ordered to be consigned to the record room. ਔਰ ਸਪੈਸੀਫਿਕਲੀ ਇਹਦੇ ਵਿੱਚ ਜਿਹੜੀਆਂ ਆਹ ਦੋ ਤਿੰਨ ਪੈਰੇ ਦੇ ਵਿੱਚ, ਤਿੰਨ ਪੈਰਾ ਨੰਬਰ ਤਿੰਨ ਦੇ ਵਿੱਚ, ਇਹਦੇ ਵਿੱਚ ਉਦਣ ਵੀ ਮੈਂ ਕੋਟ ਕੀਤਾ ਸੀ, ਤੁਸੀਂ ਵੀ ਇਹਦੇ ਵਿੱਚ ਲਾ ਲਿਓ। ਇਹਦੇ ਵਿੱਚ ਹੈਗਾ ਦਾ Shiromani Gurdwara Prabandhak Committee has taken required appropriate action against its officials and employees as per the order of five Singh Sahiban issued by Shri Akal Takht Sahib, which is considered the highest court of Sikhs. After taking into consideration the report of the internal committee, after hearing the matter, as the matter pertains to internal arrangements of the Shiromani Gurdwara Prabandhak Committee, no action can be taken in the matter, as the Shiromani Gurdwara Prabandhak Committee is competent authority to take action in this respect, which has already been taken and as the as per procedure. ਹੁਣ ਇਹਦੇ ਵਿੱਚ ਜਿਹੜੇ ਆ ਇੱਕ ਪੈਰਾ, ਪੈਰੇ ਨੰਬਰ ਤਿੰਨ ਦੀ ਕੰਟੀਨਿਊਸ਼ਨ ਆ। ਇਹ ਕੰਟੀਨਿਊਸ਼ਨ ਦੇ ਵਿੱਚ ਕੀ ਆ? ਇਹਦੇ ਵਿੱਚ ਬਿਲਕੁਲ ਜਿੱਦਾਂ ਬੱਲਬ ਜਗਾ ਕੇ ਹਨੇਰੇ ਨੂੰ ਦੂਰ ਕਰ ਦਈਦਾ, ਐਵੇਂ ਹੀ ਇਹ ਮੈਂ ਸਪੈਸੀਫਿਕਲੀ ਕਿਉਂ ਕੋਟ ਕਰ ਰਿਹਾ ਕਿ ਸ਼੍ਰੋਮਣੀ ਕਮੇ- ਕਮੇਟੀ ਦੇ ਉੱਤੇ ਹਮਲਾ ਦੋਹਰਾ ਆ। ਇੱਕ ਪਾਸੇ ਸਰਕਾਰ ਕੋਰਟਾਂ ਦੇ ਵਿੱਚ ਕੁਝ ਕਹਿ ਰਹੀ ਆ ਤੇ ਦੂਜੇ ਪਾਸੇ ਆ ਜਿਹੜਾ ਐਕਸ਼ਨ ਕਰਕੇ ਸਿੱਧਾ ਹਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚ ਆ, ਜਿਹੜਾ ਕਿਸੇ ਤਰ੍ਹਾਂ ਵੀ ਜਿਹੜਾ ਆਪਣਾ ਸਹਿਣ ਨਹੀਂ ਕੀਤਾ ਜਾ ਸਕਦਾ। ਇਹ ਮੈਂ ਥੋੜਾ ਜਿਹਾ ਤੁਹਾਡੇ ਜ਼ਰੂਰ ਰੂਬਰੂ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਸਾਰਿਆਂ ਨੂੰ, ਮੇਰੇ ਤੋਂ ਵੱਧ ਤੁਸੀਂ ਜਾਣਦੇ ਆ। ਇਹ ਇਹਦੇ ਵਿੱਚ ਕੋਈ ਕਸਰ ਨਹੀਂ ਛੱਡੀ ਇਹਦੇ ਵਿੱਚ, ਤਾਂ ਕਿ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ। ਮੈਂ ਤੁਹਾਨੂੰ ਪੜ੍ਹ ਦਿੰਦਾ ਸਾਰਾ। Shiromani Gurdwara Prabandhak Committee is the prime and supreme religious constitutional institution of the Sikh.
which came into existence through the Sikh Gurdwara Act nineteen twenty-five under the constitution in which, in which the General House is formed formed by the members elected by the Sikh Sangat from different states to represent Sikh religion and with the inclusion of Jathedars of five Takhts, the institution self competent to take decisions relating to its internal and administrative members, being the constitutional independent institutions. All the important decisions relating to the religion and community are taken in the shape of resolutions passed in the General House of the Shiromani Gurdwara Prabandhak Committee. The Shiromani Gurdwara Prabandhak Committee has taken required appropriate action against the aforesaid officials and employees as per the order of the five Singh Sahiban, which is considered the highest court of the Sikhs, after taking consideration of the report of the internal committee, after hearing the matter, because the matter pertains to the internal arrangement of the Shiromani Gurdwara Prabandhak Committee. So no further action can be taken in the matter. Prabandhak Committee is the competent authority to take action in this respect, which has already been taken. ਹੁਣ ਇਹਨਾਂ ਨੂੰ ਪੁੱਛੋ ਭਈ ਆਹ ਫਿਰ ਐਫੀਡੈਵਿਟ ਝੂਠਾ ਦਿੱਤਾ ਕਿਉਂ? ਇਸ ਐਫੀਡੈਵਿਟ ਤੋਂ ਮੁਨਕਰ ਹੋ ਰਹੇ? ਹਾਲੇ ਪਟੀਸ਼ਨ ਪੈਂਡਿੰਗ ਆ, ਫਰਵਰੀ ਦੇ ਵਿੱਚ ਉਹਦੀ ਡੇਟ ਆ। ਸੋ ਮੇਰਾ ਕਹਿਣ ਤੋਂ ਭਾਵ, ਮੈਂ ਤਾਂ ਤੁਹਾਨੂੰ ਇਹ ਕੋਟ ਕਰ ਰਿਹਾ ਤਾਂ ਕਿ ਸਾਰੇ ਪੱਖ ਤੁਹਾਡੇ ਕੋਲ ਕਲੀਅਰ ਹੋ ਜਾਣ। ਹੁਣ ਇਹ ਤੋਂ ਬਾਅਦ para number nine of the reply ਜਿਹੜਾ ਆ, ਉਹਦੇ ਵਿੱਚ ਕੀ ਆ? That so far as the question of commission of offence under section two ninety-nine of the I P C is concerned, it is submitted that S G P C is the supreme religious statutory institution of the Sikh community constituted, constituted under Sikh Gurdwara Act nineteen twenty-five. This issue relating to the missing of three hundred twenty-eight Sarup of Holy Guru Granth Sahib was considered an administrative issue of the S G P C and it has taken action against its erring officials in accordance with its rules and regulations as per the order of five Singh Sahiban issued by issued from Shri Akal Takht Sahib, which is considered the highest court of Sikhs, after taking into consideration the report of the internal committee, committee formed by the S G P C. The petition, moreover, the respondent number two and three have inquired into the entire matter. ਇਹ ਜਿਹੜੇ ਦੋ ਐਂਡ ਤਿੰਨ ਕੌਣ ਨੇ? ਇਹ ਦੋ ਐਂਡ ਤਿੰਨ ਜਿਹੜੇ ਇਹਦੇ ਵਿੱਚ ਰਿਸਪੋਂਡੈਂਟ ਆ, Commissioner of Police Amritsar, Deputy Commissioner of Police Amritsar, Respondent number two and three have inquired into the entire matter in depth. ਇਹ ਐਫੀਡੇਵਿਟ ਕਹਿ ਰਿਹਾ। ਪੁਲਿਸ ਕਿਦਾਂ ਹੁਣ, ਕਿਉਂਕਿ ਸਰਕਾਰ ਕਿਵੇਂ ਯੂਟਿਲਾਈਜ਼ ਕਰ ਰਹੀ ਆ, in accordance with law on the basis of the application lodged by the petitioners and other devotees, and thereafter formed an opinion that no action was required to be taken by the respondent number two to four as per demand of the petitioner and others. Petitioner ਕੌਣ ਆ? ਪਟੀਸ਼ਨਰ ਹੈਗੇ ਆ ਇਸ ਕੇਸ ਦੇ ਵਿੱਚ ਆਪਣੇ ਜਿਹੜੇ ਸਦਭਾਵਨਾ ਵਾਲੇ ਆ। ਸੋ ਇਹ ਮੈਂ ਨਹੀਂ ਕਹਿ ਰਿਹਾ, ਇਹ ਪੈਰਾ ਨੰਬਰ ਨੌਂ ਦੇ ਵਿੱਚ ਉਹਨੇ ਸਾਰੀ ਜਿਹੜੀ ਇਹਦੀ ਕਲੈਰਿਟੀ ਕਰ ਦਿੱਤੀ ਆ। ਸੋ ਦੂਸਰੀ ਜਿਹੜੀ ਹੁਣ ਮੈਂ ਇੱਕ ਸਭ ਤੋਂ ਇੰਪੋਰਟੈਂਟ ਆ, ਉਹਨੂੰ ਆਪਾਂ ਕਈ ਵਾਰੀ ਪੱਤਰਕਾਰ, ਕਿਉਂਕਿ ਤੁਸੀਂ ਤਾਂ ਬਰੀਕੀ 'ਚ ਜਾਣ ਵਾਲੇ ਆ, ਤੁਸੀਂ ਵਾਲ ਦੀ ਖੱਲ ਵੀ ਕਈ ਵਾਰੀ ਲਾਹੁੰਦੇ ਆ। ਮੈਂ ਜਿੰਨਾ ਸਫਾਈ ਦਊਂਗਾ, ਸ਼ਾਇਦ ਸਫਾਈ ਦੇ ਨਾਲ ਕੋਈ ਸਹਿਮਤ ਨਾ ਹੋਵੇ ਕੀ ਬੋਲ ਰਿਹਾ, ਪਰ ਮੈਂ ਬੋਲ ਤਾਂ ਰਿਹਾ ਕਿ ਇਹਨਾਂ ਨੂੰ ਰੱਖਿਆ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਇਹ ਸਾਰਾ ਪਾਰਟ ਆਫ ਰਿਕਾਰਡ ਹੈ। ਇਹਦਾ ਮਤਲਬ ਫੇ ਪਹਿਲਾਂ ਜੋ ਮਰਜ਼ੀ ਕਰੀਏ, ਬਾਅਦ ਜੋ ਮਰਜ਼ੀ ਕਰ ਦਈਏ। ਸਰਕਾਰਾਂ ਐਵੇਂ ਬਦਲਣਗੀਆਂ ਫੇ। ਜੇ ਜੁਰਿਸਡਿਕਸ਼ਨ ਦੀ ਗੱਲ ਕਰੀਏ, ਜੁਰਿਸਡਿਕਸ਼ਨ ਸ਼੍ਰੋਮਣੀ ਕਮੇਟੀ ਦੀ ਹੋਲੀ ਸੋਲੀ ਇੰਡੀਪੈਂਡੈਂਟ ਆ। ਇਹ ਚ ਕਿਸੇ ਢੰਗ ਦੀ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਇੱਕ ਥਾਣੇ ਦੇ ਵਿੱਚ ਐਸਐਚਓ ਬੈਠਾ, ਫਿਰ ਤਾਂ ਜੇ ਇੱਕ ਸਧਾਰਨ ਬੰਦਾ ਕਹਿੰਦਾ ਲਿਆ ਰੋਜ਼ਨਾਮਚਾ ਫੜਾ ਵੀ ਪਰਚਾ ਮੈਂ ਦਰਜ ਕਰ ਦਿੱਤਾ, ਹੋ ਜਾਊਗਾ ਇਹ? ਇਹ ਕਨਸਟੀਟਿਊਸ਼ਨ ਉਹਦੇ ਕੋਲ ਰਾਈਟ ਹੈਗਾ ਕੋਈ? ਇਹ ਮੈਂ ਤਾਂ ਤੁਹਾਨੂੰ ਉਦਾਹਰਨਾਂ ਦੇ ਰਿਹਾ ਕਿ ਇਹਨਾਂ ਨੇ ਆ ਗੁਰਬਤਨ ਸਿੰਘ ਕੋਲੋਂ ਜਿਹੜਾ ਪੀਆਈ ਪੀਆਈਐਲ ਪਵਾਈ, ਇਹ ਇੱਕ ਨੁਕਤਾ ਤੁਹਾਨੂੰ ਵੀ ਕੋਟ ਕਰਨ ਵਾਲਾ ਤੇ ਦੱਸਣ ਵਾਲਾ। ਇਹ ਪੀਆਈਐਲ ਕੀ ਸੀ? ਪੀਆਈਐਲ ਸੀ ਕਿ ਸਰਕਾਰ ਨੂੰ ਇੱਕ ਡਾਇਰੈਕਸ਼ਨ ਦਿਓ ਕਿ ਸਰਕਾਰ ਆਪਣੇ ਪੁਲਿਸ ਨੂੰ ਡਾਇਰੈਕਸ਼ਨ ਦੇਵੇ ਕਿ ਇਹਨਾਂ ਉੱਤੇ ਪਰਚਾ ਦਰਜ ਹੋਵੇ, ਤੇ ਹਾਈ ਕੋਰਟ ਦਾ ਜਾ ਕੇ ਦਰਵਾਜ਼ਾ ਖੜਕਾਇਆ। ਹੁਣ ਆ ਜਿਹੜੀ ਮੈਂ ਪਹਿਲਾ ਰਿਪਲਾਈ ਦਿੱਤਾ, ਇਹ ਰਿਪਲਾਈ ਹੈਗਾ ਜਿਹੜੀ ਇੱਕ ਸੌ ਛਪੰਜਾ ਤਿੰਨ ਦੀ ਮੈਜਿਸਟਰੇਟ ਨੇ ਥੱਲਿਓਂ ਖਾਰਜ ਕੀਤੀ ਸੀ। ਜਿਹੜੀ ਹੁਣ ਇੱਕ ਇਹ ਵੀ ਮੈਟਰ ਆਪਾਂ ਨੂੰ ਦੇਖਣਾ ਪਊਗਾ ਕਿ ਇੱਕ ਪਾਸੇ ਪੁਲਿਸ ਹੈ, ਇੱਕ ਪਾਸੇ ਅਦਾਲਤ ਆ। ਪੁਲਿਸ ਨੇ ਕੋਈ ਐਕਸ਼ਨ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਉਹਨੇ ਕਿਹਾ ਜੀ ਅਸੀਂ ਸ਼੍ਰੋਮਣੀ ਕਮੇਟੀ ਦੀ ਦਖਲਅੰਦਾਜ਼ੀ ਨਹੀਂ ਕਰ ਸਕਦੇ। ਉਹ ਹਾਈ ਚੱਲ ਗਿਆ ਜੁਡੀਸ਼ੀਅਲ ਮੈਜਿਸਟਰੇਟ ਦੇ ਕੋਲ ਇੱਕ ਸੌ ਛਪੰਜਾ ਤਿੰਨ ਥੱਲੇ। ਉਹਨਾਂ ਨੇ ਕਿਹਾ ਭਈ ਇਹ ਬਿਲਕੁਲ ਇਹ ਬਣਦਾ ਨਹੀਂਗਾ, ਇਹ ਜਿਹੜਾ ਆਰਡਰ ਆ, ਇਹ ਅਸੀਂ ਕਿਸੇ ਵੀ ਕਿਸਮ ਨਾਲ ਇੱਕ ਸੌ ਛਪੰਜਾ ਤਿੰਨ ਦੀ ਡਾਇਰੈਕਸ਼ਨ ਨਹੀਂ ਦੇ ਸਕਦੇ, ਤੇ ਆਪਾਂ ਇਹਦੇ ਕੋਲ ਇੱਕ ਕੰਪਲੇਂਟ ਫਾਈਲ ਕਰ ਸਕਦਾ। ਉਹਦਾ ਆਰਡਰ ਦੀ ਕਾਪੀ ਮੇਰੇ ਕੋਲ ਇੱਥੇ ਵਿੱਚ ਹੈ ਨਹੀਂ, ਇਹਦੇ ਵਿੱਚ ਉਹ ਜਿਹੜੀ ਮੈਜਿਸਟ੍ਰੇਟ ਸਾਹਿਬ ਦੀ ਕਾਪੀ ਆ।
ਔਰ ਇਹਨਾਂ ਨੇ ਕੀ ਕੀਤਾ, ਜਿਹੜੇ ਉਹਨੇ ਇਹ ਡਾਇਰੈਕਸ਼ਨ ਦੇ ਦਿੱਤੀ, ਹੁਣ ਉਹ ਕਿਹਨੇ ਇਨਕੁਆਇਰੀ ਕੀਤੀ ਸੀ ਸਾਰੀ ਇੱਕ ਸੌ ਛਪੰਜਾ ਤਿੰਨ ਦੀ? ਉਹ ਪੁਲਿਸ ਨੇ ਕੀਤੀ ਸੀ। ਪੁਲਿਸ ਨੇ ਲਿਖ ਕੇ ਦੇ ਦਿੱਤਾ ਵੀ ਬਣਦਾ ਨਹੀਂ, ਤੇ ਮੈਜਿਸਟਰੇਟ ਸਾਹਿਬ ਨੇ ਬਿਲਕੁਲ ਫੈਸਲਾ ਕੀਤਾ ਕਿ ਇਹ ਕੋਈ ਇੱਕ ਸੌ ਛਪੰਜਾ ਤਿੰਨ ਥੱਲੇ ਪਰਚਾ ਦਰਜ ਨਹੀਂ ਕੀਤਾ ਜਾ ਸਕਦਾ। ਜੇ ਪਟੀਸ਼ਨਰ ਨੂੰ ਕੋਈ ਸ਼ਿਕਾਇਤ ਆ ਤੇ ਇਸਤਗਾਸਾ ਫਾਈਲ ਕਰ ਲਵੇ, ਪ੍ਰਾਈਵੇਟ ਕੰਪਲੇਂਟ ਫਾਈਲ ਕਰ ਲਵੇ। ਇਹ ਮੈਂ ਨਹੀਂ ਕਹਿੰਦਾ, ਇਹ ਆਰਡਰ ਕਹਿੰਦਾ ਮੈਜਿਸਟਰੇਟ ਸਾਹਿਬ ਦਾ। ਇੱਕ ਤਾਂ ਅਕਾਲ ਤਖਤ ਸਾਹਿਬ ਦੀ ਡਾਇਰੈਕਸ਼ਨ ਆ, ਫਿਰ ਆਪਾਂ ਵਾਇਲੇਸ਼ਨ ਆ, ਫਿਰ ਕਾਨੂੰਨ ਵਾਲੀਆਂ ਗੱਲਾਂ ਤਾਂ ਬਾਅਦ ਚੱਲੀ ਜਾਣਗੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਮ ਸ੍ਰੀ ਅਕਾਲ ਤਖਤ ਦੀ ਸਰਪ੍ਰਸਤੀ 'ਚ ਹੋਇਆ। ਜੇ ਸ਼੍ਰੋਮਣੀ ਕਮੇਟੀ ਦਾ ਜਨਮ ਆਪਣੇ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਹੋਇਆ ਤੇ ਅਕਾਲ ਤਖਤ ਤੋਂ ਸਾਡੀ ਹੈਗੀ ਨਾ ਬਾਡੀ ਹੈ ਵੱਡੀ, ਤੇ ਉਹਨਾਂ ਦਾ ਇਹ ਆਦੇਸ਼ ਆ ਭਈ ਇਹ ਕੋਆਪਰੇਸ਼ਨ ਕਰਨਾ ਵਧੇਰੇ ਪੰਥਕ ਹਿੱਤਾਂ ਵਿੱਚ ਨਹੀਂ ਹੋਊਗਾ, ਫੇ we are bound for that. ਜਿਹੜੀ ਹੁਣ ਦੂਜੀ ਕਾਨੂੰਨੀ ਇਹਨਾਂ ਨੇ ਫਿਰ ਜਿਹੜੀ ਕਰਨੀ ਹੋਊਗੀ ਵੀ ਦੇਖਾਂਗੇ ਕਿਹੜੇ ਨੂੰ ਚੱਲਦੀ ਗੱਲ। ਮੈਂ ਉਹਦੇ ਬਾਰੇ ਦੇਖੋ, ਮੇਰੀ ਮੇਰੀ ਬੇਨਤੀ ਸੁਣ ਲਓ, ਇੱਕ ਇੱਕ ਜਣਾ ਕਰ ਲਓ।
ਧਾਮੀ ਸਾਹਿਬ, ਸਰਕਾਰ ਇੱਕ ਪਾਸੇ ਦਖਲਅੰਦਾਜ਼ੀ ਕਰ ਰਹੀ ਹੈ। ਨਹੀਂ, ਤੁਹਾਡਾ ਸ਼੍ਰੋਮਣੀ ਕਮੇਟੀ ਦਾ ਲਾਈਨ ਆਫ ਐਕਸ਼ਨ ਕੀ ਹੋਏਗਾ ਜੇ ਸਰਕਾਰ
ਸਾਡਾ ਤਾਂ ਐਕਸ਼ਨ ਕਲੀਅਰ ਹੈ ਜੀ। ਮੈਂ ਤੁਹਾਨੂੰ ਇਲੈਕਸ਼ਨ ਹੀ ਤਾਂ ਦੱਸਣ ਡਿਆ ਹਾਂ ਭਈ ਭਾਈ ਸਾਹਿਬ ਜੀ ਸਾਡਾ ਦੇਖੋ, ਮੇਰੀ ਗੱਲ ਸੁਣੋ ਸਰਦਾਰ ਅਵਤਾਰ ਸਿੰਘ, ਅਸੀਂ ਕੀ ਐਕਸ਼ਨ ਕਰਨਾ, ਅਸੀਂ ਤਾਂ ਸਾਇਲੈਂਟ ਆ।
ਉਹ ਦਖਲਅੰਦਾਜ਼ੀ ਸਰਕਾਰ ਕਰ ਰਹੀ ਹੈ,
ਸੋ ਹਾਂ ਕਰ ਰਹੀ ਤੇ ਤਾਂ ਹੀ ਆ ਪ੍ਰੈਸ ਕਰ ਰਹੇ ਨਾ ਵੀ ਭਾਈ ਸਰਕਾਰ ਬਾਜ ਆਵੇ, ਨਾ ਕਰੇ ਇਹ ਗੱਲ, ਤੇ ਫੇਰ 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 ਚੱਲੂਗਾ, ਫੇਰ ਤਾਂ ਜੋ ਚੱਲਦਾ ਦੇਖਾਂਗੇ।
ਨਹੀਂ ਆਵਾਜ਼ ਆਉਂਦੀ ਤੇ ਫਿਰ ਲਾਈਨ।
ਰਾਮ ਰਹੀਮ ਵਾਲੀ ਕੇਸ ਸਟੇਟਮੈਂਟ ਦਿੱਤੀ ਸੀ ਉਹਨਾਂ ਨੇ ਸੁਪਰੀਮ ਕੋਰਟ 'ਚ। ਉਹਨੇ ਜਿਹੜੇ ਚੱਲਦੇ ਨਾ ਤਿੰਨ ਬਰਗਾੜੀ ਵਾਲਾ ਚੰਡੀਗੜ੍ਹ, ਉਹਨਾਂ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ।
ਹਾਂਜੀ ਹਾਂਜੀ ਦੱਸੋ ਜੀ। ਉਹ ਜੀ ਉਹਨਾਂ ਨਾਲ ਉਹਨਾਂ ਨਾਲ ਮੇਰਾ ਕੋਈ ਸਰੋਕਾਰ ਨਹੀਂ, ਉਹਨਾਂ ਨਾਲ ਮੇਰਾ ਕੋਈ ਸਰੋਕਾਰ ਨਹੀਂ, ਉਹਨਾਂ ਨਾਲ ਮੇਰਾ ਕੋਈ ਸਰੋਕਾਰ ਨਹੀਂ ਜੀ। ਉਹ ਜੀ ਉਹ ਉਹ ਮੇਰਾ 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 ਜੌਬ ਨਹੀਂ, ਮੇਰਾ ਉਹਨਾਂ ਨਾਲ ਕੋਈ ਸਰੋਕਾਰ ਨਹੀਂ, ਨਾ ਗ੍ਰਿਫਤਾਰੀਆਂ ਨਾ ਨਾ ਪਰਚੇ ਨਾ।
ਸਤਿਗੁਰ ਪ੍ਰਸਾਦ। ਆਸਾ ਮਹੱਲਾ ਚੌਥਾ, ਸੰਤ ਘਰ ਚੌਥਾ।
ਕਿ ਲੋਕਾਂ ਨੂੰ ਇੱਕ ਗੱਲ ਕਹੀ।
ਆ ਹਾਈ ਕੋਰਟ ਨੇ। ਪਰੰਤੂ ਉਨੱਤੀ ਚਾਰ ਪੱਚੀ ਨੂੰ ਪੰਜਾਬ ਸਰਕਾਰ ਵੱਲੋਂ ਸੁਣਵਾਈ ਦੌਰਾਨ ਸੌਦਾ ਸਾਧ ਦੇ ਵਕੀਲ ਸਾਹਿਬ ਨਾਲ ਸਾਂਝੇ ਤੌਰ ਤੇ ਸੁਪਰੀਮ ਕੋਰਟ ਦੇ ਅਗਲੇ ਹੁਕਮਾਂ ਤੀਕ ਹੇਠਲੀ ਅਦਾਲਤ ਚੰਡੀਗੜ੍ਹ ਵਿਖੇ ਸੌਦਾ ਸਾਧ ਵਿਰੁੱਧ ਚੱਲ ਰਹੇ ਕੇਸਾਂ ਵਿੱਚ ਕੋਈ ਕਾਰਵਾਈ ਨਾ ਕਰਨ ਬਾਰੇ ਸਹਿਮਤੀ ਪ੍ਰਗਟਾਈ ਗਈ।
ਆਹ ਆਰਡਰ ਹੈ ਸੁਪਰੀਮ ਕੋਰਟ ਦਾ,
ਆ ਆ ਮਤਲਬ ਇਹਨਾਂ ਤੇ ਅੱਗੇ ਸੀ, ਇਹਨਾਂ ਤੇ ਬਾਈ ਚੱਲੀ ਆ।
ਰੋਕ ਲੱਗੀ ਹੋਈ ਹੈ ਹੁਣ।
ਹੁਣ ਮਤਲਬ ਕੌਣ ਰਲਿਆ ਜੀ ਸਾਧ ਦੇ ਨਾਲ, ਕੌਣ ਰਲਿਆ? ਆਇਆ ਨਾ, ਇਹ ਸੁਪਰੀਮ ਕੋਰਟ ਦਾ ਆਰਡਰ ਆ।
ਆਹ ਆਰਡਰ ਪਿਆ ਜੀ।
ਤੇ ਮੇਰਾ ਕਹਿਣ ਦਾ ਭਾਵ ਆ, ਆਰਡਰ ਵੀ ਕਾਪੀ ਵੀ ਆ। ਇਹ ਸਿਰਫ ਮੈਂ ਤਾਂ ਕਹਿ ਰਿਹਾ ਬਾਰ-ਬਾਰ, ਮੇਰਾ ਕੋਈ ਸਰਕਾਰ ਨਾਲ ਕਲੇਸ਼ ਨਹੀਂ। ਮੈਂ ਉਹਨਾਂ ਨੂੰ ਇਹ ਕਹਿ ਰਿਹਾ ਸਾਡਾ ਅਧਿਕਾਰ ਖੇਤਰ ਹੈ, ਇਹਨੂੰ ਚੁਣੌਤੀ ਨਾ ਦਿਓ। ਬਾਰ-ਬਾਰ ਮੈਂ ਇਹ ਗੱਲ ਕਹਿ ਰਿਹਾ। ਤੇ ਫਿਰ ਆਪਾਂ ਜੇ ਦੇ ਰਹੇ ਫਿਰ ਤੇ ਆ ਫਿਰ ਜੇ ਪਹਿਲੀਆਂ ਕਾਰਵਾਈਆਂ ਤੁਹਾਡੀਆਂ ਪੜ੍ਹੀਏ ਤਾਂ ਫਿਰ ਆ ਆ ਤਾਂ ਸਾਰਾ ਕੁਝ ਲਿਖਿਆ ਹੈ ਨਾ, ਕੋਰਟਾਂ ਦਾ ਹੀ ਹੈ ਨਾ ਫੈਸਲਾ।
ਇਹ ਸੈਂਟਰ
ਇਸ ਕਰਕੇ ਜਿਹੜੇ ਪਹਿਲਾਂ ਤਾਂ ਆਪਾਂ ਉਹਨਾਂ ਫੈਸਲਿਆਂ ਬਾਰੇ ਸੋਚੀਏ ਵੀ ਉਦੋਂ ਗਲਤ ਸੀ ਜਾਂ ਹੁਣ ਠੀਕ ਹੋ ਗਏ। ਤੇ ਹੁਣ ਮੌਜੂਦਾ ਆ ਜਿਹੜਾ ਮੈਂ ਸੱਤ ਅੱਠ ਦਾ ਪੜ੍ਹਿਆ ਕਲੀਅਰ ਆ, ਸੱਤ ਅੱਠ ਦੇ ਵਿੱਚ ਕਲੀਅਰ ਹੋ ਗਈ ਗੱਲ। ਹਾਈ ਕੋਰਟ ਦੇ ਵਿੱਚ ਬਿਆਨ ਆਪ ਦੇ ਰਹੇ ਹੋ ਤੇ ਫਿਰ ਸਤਾਈ ਅੱਠ ਨੂੰ ਕਹਿ ਰਿਹਾ ਜੀ ਸਾਡਾ ਅਠਾਰਾਂ ਅੱਠ ਦੇ ਵਿੱਚ ਇਹਨਾਂ ਨੇ ਲਿਖ ਕੇ ਦੇ ਦਿੱਤਾ। ਤੇ ਫਿਰ ਕੌਣ ਰਲਿਆ ਕਿਹਦੇ ਨਾਲ, ਤੁਹਾਨੂੰ ਸਮਝ ਆ ਜਾਣੀ ਚਾਹੀਦੀ। ਤੇ ਫਿਰ ਤੇਜ਼ੀ ਨਾਲ ਪਰਚਾ ਦਰਜ, ਤੇਜ਼ੀ ਨਾਲ ਉਹ। ਮੇਰਾ ਕਹਿਣ ਤੋਂ ਭਾਵ ਮੈਂ ਬਾਰ-ਬਾਰ ਵੀ ਇਹ ਗੱਲ ਇਸ ਕਰਕੇ ਕਹੀ ਆ ਕਿ ਗੁਰੂ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਅਧਿਕਾਰ ਖੇਤਰ ਦਾ ਮਸਲਾ ਦੋਹਰੀਆਂ ਦੋਹਰੀਆਂ ਜਿਹੜੇ ਕਈ ਵਾਰੀ ਰਾਜਨੀਤੀਆਂ ਚੱਲਦੇ ਆ ਨਾ, ਉਹ ਕਈ ਵਾਰੀ ਉਲਟੀਆਂ ਵੀ ਪੈ ਜਾਂਦੀਆਂ।
ਧਾਮੀ ਧਾਮੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਰਕਾਰ ਦਖਲਅੰਦਾਜ਼ੀ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਕੋਈ ਦਖਲਅੰਦਾਜ਼ੀ ਦੀ ਕੋਸ਼ਿਸ਼ ਕੀਤੀ ਹੈ?
ਦੇਖੋ ਮੇਰੀ ਗੱਲ ਸੁਣੋ, ਕਈ ਹੁਣ ਕਈ ਮੈਂ ਕਈ ਵਾਰੀ ਸਵਾਲ ਉੱਠਦਾ, ਕਈ ਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ EMPLOYEE ਸ਼ਰਾਬੀ ਹੁੰਦਾ, ਅਸੀਂ ਉਹ ਇੰਡੀਵਿਜੂਅਲ ਐਕਟ ਹੁੰਦਾ ਉਹਦਾ, ਅਸੀਂ ਆਪਣੇ ਤੌਰ ਤੇ ਉਹਦੇ ਖਿਲਾਫ ਕਾਰਵਾਈ ਵਿਭਾਗੀ ਕਰਦੇ ਵੱਖਰੀ, ਉਹ ਹੁੰਦੇ ਵੱਖਰੇ ਸਾਰੇ ਸਿਸਟਮ। ਹੁਣ ਤਾਂ ਇਹਨਾਂ ਨੇ ਸਿੱਧੀ ਤੁਹਾਡੇ ਸਾਹਮਣੇ ਸਿੱਧੀ ਦਖਲਅੰਦਾਜ਼ੀ ਕਰੇ ਦਿੱਤੀ, ਹੋਰ ਕਿ ਦਖਲਅੰਦਾਜ਼ੀ ਕਰਨੀ।
ਯਾਨੀ ਕਿ ਪਹਿਲਾਂ ਕੋਈ ਦਖਲ
ਪਹਿਲਾਂ ਪਹਿਲਾਂ ਦੇਖੋ ਅੱਜ ਤੱਕ ਕਿਸੇ ਵੇਲੇ ਭਾ ਆਪਣੇ ਮਾਨਯੋਗ ਭਾਰਗੋ ਸਾਹਿਬ, ਭਾਰਗੋ ਕੌਣ ਸੀ ਮੁੱਖ ਮੰਤਰੀ ਪਚਵੰਜਾ ਦੇ ਵਿੱਚ, ਗੋਪੀ ਚੰਦ ਭਾਰਗੋ, ਉਦੋਂ ਉਹਨਾਂ ਨੇ ਪੁਲਿਸ ਵਾੜੀ। ਉਦੋਂ ਬਾਅਦ ਫਿਰ ਕਿਸੇ ਵੇਲੇ ਉਨਾਹਠ ਦੇ ਵਿੱਚ ਸਾਧ ਸੰਗਤ ਵੋਟ ਬਣੇ, ਚਲੋ ਇਲੈਕਸ਼ਨਾਂ ਦਾ ਮਸਲਾ ਸੀ। ਕਿਸੇ ਵੇਲੇ ਕੈਪਟਨ ਸਾਹਿਬ ਨੇ ਵੀ ਹਮਾਕਤ ਕੀਤੀ।
ਤੇ ਪਰ ਐਸ ਹੱਦ ਤੱਕ ਨਹੀਂ ਸੀ ਕਦੇ ਵੀ ਗਏ। ਫਿਰ ਬਲੂ ਸਟਾਰ ਕਰ ਦਿੱਤਾ, ਉਹ ਤਾਂ ਤੁਹਾਡੇ ਸਾਹਮਣੇ ਹੀ ਆ ਜੋ ਕੁਝ ਹੋਇਆ। ਪਰ ਐਵੇਂ ਜਿੱਦਾਂ ਆਹ ਸਿੱਧੀ ਗੱਲ ਹੋਈ ਆ, ਇਦਾਂ ਮੇਰਾ ਖਿਆਲ ਸ਼੍ਰੋਮਣੀ ਕਮੇਟੀ ਦੇ ਵਿੱਚ ਕਦੇ ਵੀ ਨਹੀਂ ਹੋਈ।
ਇੱਕ ਮੇਰਾ ਆਖਰੀ ਸਵਾਲ ਹੋਏਗਾ। ਗਿਆਨੀ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਆ ਕਿ ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਦਖਲਅੰਦਾਜ਼ੀ ਨਹੀਂ ਹੋਈ, ਉਹ ਕਹਿੰਦੇ ਜਿੰਨੀ ਦਖਲਅੰਦਾਜ਼ੀ ਅਕਾਲੀ ਸਰਕਾਰ ਦੀ ਸੀਗੀ ਕਿ ਇੱਕ ਫੋਨ ਮਾਰੇ ਤੇ ਇੱਕ ਪੀਐਨ ਦੀ ਬਦਲੀ ਹੋ ਜਾਂਦੀ ਸੀਗੀ, ਕਹਿੰਦੇ ਉਸ ਸਮੇਂ ਕਿਉਂ ਨਹੀਂ ਐਸਜੀਪੀਸੀ ਬੋਲੀ?
ਨਹੀਂ, ਫਿਰ ਉਸ ਵੇਲੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਿਉਂ ਨਹੀਂ ਬੋਲੇ?
ਧਾਮੀ ਸਾਹਿਬ, ਧਾਮੀ ਸਾਹਿਬ, ਜੋ ਤਿੰਨ ਸੌ ਅਠਾਈ ਸਰੂਪ ਨੇ ਛਪੇ ਤਾਂ ਸੀ,
ਫਿਰ ਅੱਜ ਕਿਉਂ ਬੋਲਦੇ ਆ?
ਰਿਪੀਟ ਹੋ ਰਿਹਾ ਸਾਰਾ ਕੁਝ।
ਤੇ ਕੀ ਤੁਸੀਂ ਮੰਨਦੇ ਹੋ ਕਿ ਇਹ ਬੇਅਦਬੀ ਹੋਈ ਹੈ ਜਾਂ ਨਹੀਂ?
ਨੱਬੇ ਹਜ਼ਾਰ ਦੀ ਲਿਸਟ ਹੈ, ਤਿੰਨ ਸੌ ਦੀ ਪੇਮੈਂਟ ਨਹੀਂ ਕੀਤੀ।
ਕਿਉਂਕਿ ਮਾਨ ਸਰਕਾਰ ਉਹਨਾਂ ਨੇ ਜਿਹੜੀ ਪੀਸੀ ਕੀਤੀ ਸੀ, ਉਹਨਾਂ ਨੇ ਇਹ ਖਾ ਇਲਜ਼ਾਮ ਲਗਾਏ ਸੀ ਕਿ ਖੂਨ ਕੀ ਬੇਅਦਬੀ ਨਹੀਂ ਹੋ ਰਹੀ ਸੀ।
ਰਿਕਾਰਡ
F I R F I R the copy ਪੜ੍ਹੀ ਤੁਸੀਂ?
ਪੜ੍ਹੀ ਹੈ।
ਐਫ ਆਈ ਆਰ ਕਾਪੀ ਦੇ ਜਿਹੜੇ ਆਪਣੇ ਉਹਦੇ ਫੈਕਟ ਆ, ਉਹਦੇ ਵਿੱਚ ਤੁਹਾਨੂੰ ਕਿਤੇ ਜਾਪਦਾ ਵੀ ਉਹ ਹੈਗਾ ਆ ਵੀ ਕਦੇ ਬੇਅਦਬੀ ਦਾ ਹੈਗਾ? ਬੇਅਦਬੀ ਕੀ ਹੁੰਦੀ ਆ? ਬੇਅਦਬੀ ਸਾਹਮਣੇ ਹੈਪਨ ਹੋਈ ਹੋਵੇ, ਉਹਦਾ ਐਵੇਂ ਹੀ।
ਰਿਪੋਰਟ ਦੇ ਬੇਸ ਤੇ ਹੀ ਹੈ।
ਹੁਣ ਉਹ ਈਸਰ ਸਿੰਘ ਦੀ ਰਿਪੋ- ਮੈਂ ਈਸਰ ਸਿੰਘ ਦੀ ਰਿਪੋਰਟ ਨੂੰ ਕਿਉਂ ਬਾਰ-ਬਾਰ ਕੋਟ ਕਰ ਰਿਹਾ?
ਉਹਦੇ ਬੇਸ ਤੇ
ਉਹ ਇੱਕ ਸਿਰਫ ਉਸ ਬਣਾ ਤੇ ਤੇ ਉਹਦੇ ਬਣਾ ਉਹਦੇ ਦੱਸ ਦਿਓ ਕਿੱਥੇ ਬਣਦੀ ਆ, ਤੁਸੀਂ ਦੱਸ ਦਿਓ।
ਕਟਿੰਗ ਹੋਈ।
ਪਰ ਮੇਰਾ ਇਹਨਾਂ ਸਰੋਕਾਰ ਐਫ ਆਈ ਆਰ ਨਾਲ ਕੋਈ ਨਹੀਂਗਾ। ਮੇਰਾ ਕੇਵਲ sole motive of this press conference is ਕਿ ਅਧਿਕਾਰ ਖੇਤਰ ਨੂੰ ਆਪਾਂ ਨਾ ਕਰੀਏ, ਆਪਣੇ ਆਪਣੇ ਅਧਿਕਾਰ ਖੇਤਰ 'ਚ ਹੀ। ਤੁਹਾਨੂੰ ਸਰਕਾਰਾਂ ਲਈ ਲੋਕਾਂ ਨੇ ਚੁਣਿਆ ਸੀ ਤੇ ਧਾਰਮਿਕ ਦਖਲਅੰਦਾਜ਼ੀ ਕਰਕੇ ਮੇਰਾ ਖਿਆਲ ਆ ਆਪਾਂ ਉਹਦੇ ਵਿੱਚ ਕੋਈ ਫਾਇਦਾ ਨਹੀਂ ਹੋਣਾ, ਰਾਦਰ ਫਿਰ ਨੁਕਸਾਨ ਹੀ ਹੋਣਾ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੁਣੇ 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 ਸੁਣੋ ਸੁਣੋ, ਏਜੰਸੀਆਂ ਨੇ ਬਾਈਟ ਕਰਨੀ ਹੈ, ਦੋ ਮਿੰਟ।
ਨਹੀਂ, ਹੁਣ ਕੱਲੇ ਨੇ, ਹੁਣ ਕੱਲੇ ਨੇ।
ਸੁਣੋ ਸਰ, ਹਿੰਦੀ ਹਿੰਦੀ ਸਰ, ਤਿੰਨ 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 ਏਜੰਸੀ।
ਮੈਂ ਮੈਂ ਪਹਿਲਾਂ ਕਿਹਾ ਸੀ, ਮੈਂ ਵਨ ਟੂ ਵਨ, ਮੈਂ ਵਨ ਟੂ ਵਨ ਕੋਈ ਨਹੀਂ, ਮੈਂ ਵਨ ਟੂ ਵਨ ਕੋਈ ਨਹੀਂ।
ਸੁਣੋ ਸਰ, ਸਰ ਸੁਣੋ, ਉਹ ਸਮਝਾਓ ਇਹਨਾਂ ਨੂੰ। ਸਰ ਸੁਣੋ ਨਾ, ਸੁਣੋ।